ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਾ ਕੇ ਨਗਰ ਕੌਂਸਲ ਭਵਾਨੀਗੜ੍ਹ ਦੇ ਵਿੱਚ ਸਾਡੇ ਨਵ ਨਿਯੁਕਤ ਪ੍ਰਧਾਨ ਨਰਿੰਦਰ ਹਾਕੀ ਜੀ ਵੱਲੋਂ ਜਿਹੜਾ ਅੱਜ ਇਸ ਦੀ ਜਿਹੜੀ ਚੇਅਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਸੋ ਅੱਜ ਦੇ ਇਸ ਸ਼ੁਭ ਮੌਕੇ ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਮੈਂ ਵਧਾਈ ਦਿੰਦੀ ਹਾਂ ਸਾਡੇ ਪ੍ਰਧਾਨ ਜੀ ਨੂੰ ਤੇ ਸਾਰੀ ਇਹਨਾਂ ਦੀ ਟੀਮ ਨੂੰ ਮੈਂ ਅੱਜ ਵਧਾਈ ਦਿੰਦੀ ਹਾਂ। ਤੇ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਹਨਾਂ ਦੇ ਮਾਤਾ ਜੀ ਮਾਤਾ ਹਰਪਾਲ ਕੌਰ ਜੀ ਪਹੁੰਚੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੀ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ। ਔਰ ਅੱਜ ਦੇ ਇਸ ਕਾਰਜ ਤੇ ਮੈਨੂੰ ਪੂਰਨ ਆਸ ਆ ਕਿ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਭਵਾਨੀਗੜ੍ਹ ਸ਼ਹਿਰ ਦੇ ਜਿਹੜੇ ਸਾਡੇ ਕਸਬੇ ਦੇ ਜਿਹੜੇ ਕੰਮ ਨੇ, ਚਾਹੇ ਉਹ ਸੀਵਰੇਜ ਦੀਆਂ ਸਮੱਸਿਆਵਾਂ ਹੋਣ, ਚਾਹੇ ਉਹ ਸਫਾਈ ਨੂੰ ਲੈ ਕੇ ਹੋਵੇ, ਚਾਹੇ ਕੋਈ ਗਲੀਆਂ ਨਾਲੀਆਂ ਦੀ ਜਿਹੜੀ ਕੋਈ ਸਮੱਸਿਆ ਹੋਵੇ, ਚਾਹੇ ਹੋਰ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ, ਉਹ ਸਾਰੇ ਕੰਮ ਨੇ ਜਿਹੜੇ ਉਹ ਨਿਰੰਤਰ ਜਿਹੜੇ ਜਾਰੀ ਰਹਿਣਗੇ। ਔਰ ਮੈਂ ਬਤੌਰ ਹਲਕਾ ਵਿਧਾਇਕ ਨਗਰ ਕੌਂਸਲ ਦੇ ਸਾਡੇ ਪ੍ਰਧਾਨ ਜੀ ਤੇ ਸਾਰੇ ਐਮਸੀ ਸਾਹਿਬਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਇਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜੀ ਹਮੇਸ਼ਾ ਕੋਸ਼ਿਸ਼ ਹੈ ਜਿਹੜੀ ਉਹ ਨਿਰੰਤਰ ਜਿਹੜੀ ਜਾਰੀ ਰਹੇਗੀ। ਔਰ ਮੈਂ ਜੀ ਦੇ ਮੌਕੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਭਵਾਨੀਗੜ੍ਹ ਦੇ ਜਿਹੜੇ ਮੇਨ ਪ੍ਰੋਜੈਕਟ ਨੇ, ਇੱਕ ਲਾਇਬ੍ਰੇਰੀ ਦਾ ਜਿਹੜਾ ਉਹ ਆਲਰੇਡੀ ਜਿਹੜਾ ਥਾਣੇ ਦੇ ਨਾਲ ਜਿਹੜਾ ਪਾਰਕ ਦੇ ਕੋਲ ਸਾਡੀ ਜਿਹੜੀ ਲਾਇਬ੍ਰੇਰੀ ਹੈ ਜਿਹੜੀ ਉਹ ਬਣ ਰਹੀ ਹੈ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਲਾਇਬ੍ਰੇਰੀ ਦਾ ਕੰਮ ਜਿਹੜਾ ਚੱਲ ਰਿਹਾ। ਤੇ ਜਿਹੜਾ ਤੂਰ ਪੱਤੀ ਜਿਹੜਾ ਕੁੰਡਾਂ ਦੇ ਨਾਲ ਜਿਹੜਾ ਪਾਰਕ ਹੈ, ਉਹਦਾ ਜਿਹੜਾ ਟੈਂਡਰ ਆ ਜਿਹੜਾ ਉਹ ਲੱਗ ਚੁੱਕਿਆ ਤੇ ਬੜੀ ਜਲਦੀ ਸਾਡੇ ਸ਼ਹਿਰ ਦੇ ਵਿੱਚ ਬਹੁਤ ਸੋਹਣਾ ਪਾਰਕ ਆ ਜਿਹੜਾ ਤੂਰ ਪੱਤੀ ਦੇ ਵਿੱਚ ਬਣ ਕੇ ਜਿਹੜਾ ਤਿਆਰ ਹੋ ਜਾਣਾ। ਉਹਦੇ ਨਾਲ ਹੀ ਮੈਂ ਪ੍ਰਧਾਨ ਜੀ ਨੂੰ ਵੀ ਵਧਾਈ ਦਿੰਦੀ ਹਾਂ ਕਿਉਂਕਿ ਇਹਨਾਂ ਦੀ ਚਹਿਲਾ ਪੱਤੀ ਹੈ ਤੇ ਚਹਿਲਾ ਪੱਤੀ ਦਾ ਜਿਹੜਾ ਸਾਡਾ ਛੱਪੜ ਆ ਜਿਹੜਾ ਬਣਿਆ ਹੋਇਆ ਹਲਟੀਆਂ ਦੇ ਨਾਲ, ਉਹ ਵੀ ਸਾਡਾ ਪ੍ਰੋਜੈਕਟ ਆ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਪਿਛਲੇ ਦਿਨੀ ਮਨਜ਼ੂਰ ਕੀਤਾ ਤੇ ਬੜੀ ਜਲਦੀ ਉਹਦੀ ਵੀ ਟੈਂਡਰ ਜਿਹੜੀ ਪ੍ਰਕਿਰਿਆ ਜਿਹੜੀ ਅਸੀਂ ਸ਼ੁਰੂ ਕਰਕੇ ਚਹਿਲਾ ਪੱਤੀ ਦਾ ਜਿਹੜਾ ਛੱਪੜ ਤੇ ਉਹਦੇ ਨਾਲ ਜਿਹੜਾ ਪਾਰਕ ਬਣਾ ਕੇ ਬੜੀ ਸੋਹਣੀ ਦਿੱਖ ਦੇ ਨਾਲ ਉਹ ਵੀ ਜਿਹੜਾ ਤਿਆਰ ਹੋ ਜਾਊਗਾ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਮੈਂ ਧੰਨਵਾਦ ਕਰਦੀ ਹਾਂ ਔਰ ਇਹ ਸਾਰੇ ਕੰਮ ਨੇ ਜਿਹੜੇ ਅਸੀਂ ਬਾਕੀ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਸ਼ੁਰੂ ਕਰਾਂਗੇ।
ਇੱਕ ਡਰੇਨੇਜ ਦੀ ਸਮੱਸਿਆ ਬੜੀ ਹੈ ਜੀ ਸ਼ਹਿਰ ਦੇ ਵਿੱਚ, ਆਪਾਂ ਜ਼ਿਆਦਾਤਰ ਦੇਖਦੇ ਹਾਂ ਬਾਜ਼ਾਰ ਡੁੱਬ ਜਾਂਦੇ ਨੇ, ਮੁਹੱਲੇ ਡੁੱਬ ਜਾਂਦੇ ਨੇ, ਤਾਂ ਉਸ ਤਰ੍ਹਾਂ ਦਾ।
ਜਿਹੜਾ ਨਾਲਾ ਹੈ ਨਾ, ਨਾਲਾ ਮੇਨ ਨਾਲਾ, ਉਹਦੀ ਬੜੀ ਉਹ ਹੈ ਜੀ, ਸਫਾਈ ਨਹੀਂ ਹੋ ਰਹੀ।
ਦੇਖੋ, ਇਹ ਇਕੱਲੇ ਭਵਾਨੀਗੜ੍ਹ ਦੀ ਨਹੀਂ, ਇਕੱਲੇ ਸੰਗਰੂਰ ਹਲਕੇ ਦੀ ਹੀ ਨਹੀਂ ਹੈਗੀ, ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਵਰਤਾਰਾ ਰਿਹਾ ਕਿ ਜਿਹੜੇ ਸਾਡੇ ਚਾਹੇ ਸਾਡੇ ਘਰਾਂ ਦੇ ਮੂਹਰੇ ਚਾਹੇ ਬਰਸਾਤੀ ਨਾਲੀਆਂ ਹੋਣ, ਅਸੀਂ ਉਹਨਾਂ ਨੂੰ ਬੰਦ ਕਰਨ ਲਈ ਜਿਹੜੇ ਤਰਲੇ ਕਰਦੇ ਹਾਂ ਕਿ ਬੰਦ ਕਰਕੇ ਪਾਈਪਾਂ ਪਾ ਦਈਏ। ਔਰ ਜੇ ਇਸੇ ਤਰ੍ਹਾਂ ਜਿਹੜੇ ਸ਼ਹਿਰਾਂ ਦੇ ਬਰਸਾਤੀ ਨਾਲੇ ਨੇ ਉਹਨਾਂ ਨੂੰ ਜਿਹੜੀ ਕਵਰ ਕੀਤਾ ਹੋਇਆ, ਐਨਕਰੋਚਮੈਂਟ ਹੋਈ ਵੀ ਹੈ ਪਿਛਲੇ ਸਮਿਆਂ ਦੇ ਦੌਰਾਨ, 20-20, 50-50 ਸਾਲ ਤੋਂ ਲੋਕੀ ਜਿਹੜੇ ਉੱਥੇ ਬੈਠੇ ਆ। ਸੋ ਮੈਂ ਮਤਲਬ ਮੈਨੂੰ ਇਸ ਚੀਜ਼ ਦਾ ਹੁੰਦਾ ਕਿ ਜਦੋਂ ਵੀ ਕੋਈ ਪਾਣੀ ਖੜ੍ਹਦਾ ਹੈ ਤਾਂ ਉਹਨੂੰ ਪਾਣੀ ਨੂੰ ਕੁਦਰਤੀ ਢਲਾਣ ਆ, ਜਿਹੜੇ ਬਰਸਾਤੀ ਨਾਲੇ ਨੇ, ਚਾਹੇ ਸੰਗਰੂਰ ਦੀ ਗੱਲ ਕਰਾਂ ਚਾਹੇ ਭਵਾਨੀਗੜ੍ਹ ਦੀ ਗੱਲ ਕਰਾਂ, ਤਾਂ ਪਾਣੀ ਜਾਊਗਾ ਕਿੱਥੇ? ਜਦੋਂ ਪਾਣੀ ਨੂੰ ਜਾਣ ਦਾ ਅਸੀਂ ਰਸਤਾ ਹੀ ਬੰਦ ਕਰਤਾ ਤਾਂ ਪਾਣੀ ਤਾਂ ਫਿਰ ਸਾਡੇ ਦੁਕਾਨਾਂ 'ਚ, ਸਾਡੇ ਘਰਾਂ 'ਚ ਹੀ ਵੜੂਗਾ ਨਾ। ਸੋ ਉਹਦੀ ਜਿਹੜੀ ਸਫਾਈ ਅਸੀਂ ਪਿਛਲੇ ਸਾਲ ਵੀ ਕਰਾਈ ਸੀ, ਇਸ ਸਾਲ ਵੀ ਕਰਾਵਾਂਗੇ, ਕਿਉਂਕਿ ਉਹਦੀ ਪ੍ਰੋਪਰ ਸਫਾਈ ਹੋ ਹੀ ਨਹੀਂ ਸਕਦੀ। ਬਰਸਾਤੀ ਨਾਲੇ ਦੀ ਸਫਾਈ ਸਾਰੀ ਹੁੰਦੀ ਨਹੀਂ, ਉਹ ਤਾਂ ਜਿੱਥੋਂ ਦਿਖਦਾ ਜਿੰਨਾ ਕੁ ਨੰਗਾ ਹੁੰਦਾ ਓਨਾ ਕੁ ਅਸੀਂ ਸਫਾਈ ਜਿਹੜੀ ਕਰਵਾ ਦਿੰਦੇ ਹਾਂ। ਸੋ ਇਹ ਵੱਡੇ ਮਸਲੇ ਨੇ। ਮੈਂ ਇਸ ਵਾਰ ਵਿਧਾਨ ਸਭਾ ਦੇ ਵਿੱਚ ਵੀ ਇਸ ਮਸਲੇ ਨੂੰ ਮੈਂ ਜ਼ਰੂਰ ਰੱਖੂੰਗੀ ਕਿ ਜਿਹੜੇ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਇੱਦਾਂ ਦੇ ਜਿਹੜੇ ਕੰਮ ਨੇ ਨਾ ਕਰਿਆ ਕਰੋ। ਇਹ ਕੁਦਰਤ ਆ, ਜਦੋਂ ਕੁਦਰਤ ਦੇ ਨਾਲ ਅਸੀਂ ਛੇੜਛਾੜ ਕਰਦੇ ਹਾਂ, ਜੇ ਚੰਗੇ ਮੀਂਹ ਪੈ ਗਏ ਤਾਂ ਸਾਡਾ ਹਾਲ ਕੀ ਹੋਣਾ, ਅਸੀਂ ਲੋਕ ਸੋਚ ਨਹੀਂ ਸਕਦੇ।
ਮੈਡਮ, ਉਹ ਨਾਲੇ ਤੋਂ
ਉਹਨੂੰ ਨਾਲੇ ਦੀ ਜਿਹੜੀ ਸਫਾਈ ਹੈ ਉਹ, ਕਿਉਂਕਿ ਸਾਡੇ ਕੋਲ ਜਿਹੜਾ ਨਗਰ ਕੌਂਸਲ ਦੇ ਵਿੱਚ ਹਾਊਸ ਨਹੀਂ ਸੀਗਾ, ਸੋ ਅੱਜ ਪ੍ਰਧਾਨ ਜੀ ਨੇ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜਾ ਅਗਲੀ ਜਿਹੜੀ ਏਜੰਡੇ ਦੀ ਜਿਹੜਾ ਵੀ ਏਜੰਡਾ ਹੋਊਗਾ ਉਹਦੇ ਵਿੱਚ ਜਿਹੜੇ ਭਵਾਨੀਗੜ੍ਹ ਦੇ ਬਰਸਾਤੀ ਨਾਲੇ ਨੇ, ਜਿੰਨਾ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਕਰ ਸਕਦੇ, ਜਿੰਨੀ ਉਹਨਾਂ ਦੀ ਸਫਾਈ ਕਰ ਸਕਦੇ ਹਾਂ, ਅਸੀਂ ਉਹਦੀ ਸਫਾਈ ਕਰਕੇ ਅਸੀਂ ਭਵਾਨੀਗੜ੍ਹ ਦੇ ਵਿੱਚ 2.5 ਸਾਲ ਦੇ ਜਿੰਨੇ ਵੀ ਕੰਮ ਰੁਕੇ ਹੋਏ ਨੇ ਜੀ, ਸਰਕਾਰ ਜਦੋਂ ਦੀ ਬਣੀ ਹੈ, ਮੈਨੂੰ ਕਿਉਂਕਿ ਬੜੀ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਜਿਹੜੀ ਵੋਟ ਪਾਈ ਸੀ, ਔਰ ਜਿੰਨੇ ਵੀ ਕੰਮ ਕਾਰ ਜਿਹੜੇ ਰੁਕੇ ਹੋਏ ਨੇ ਉਹ ਸਾਰੇ ਕੰਮ ਕਾਰ ਉਹ ਦੁੱਗਣੀ ਤਿੱਗਣੀ ਸਪੀਡ ਦੇ ਨਾਲ ਅਸੀਂ ਜਿਹੜਾ
ਸ਼ਹਿਰ ਦੀ ਸੁੰਦਰਤਾ ਦੇ ਲਈ ਅਸੀਂ ਕਹਿੰਦੇ
ਮੈਮ, ਫੋਰੈਸਟ ਜਿਹੜਾ
ਇਕੱਲੇ ਜਿਹੜਾ ਉਸ ਬਾਇਓਡਾਇਵਰਸਿਟੀ ਪਾਰਕ ਦੀ ਗੱਲ ਹੀ ਨਹੀਂ ਹੈਗੀ, ਜਿਹੜਾ ਸਾਡਾ ਭਵਾਨੀਗੜ੍ਹ ਦਾ ਸਟੇਡੀਅਮ ਹੈਗਾ ਉਹਦੇ ਤੇ ਵੀ ਜਿਹੜਾ ਲਗਾਤਾਰ ਜਿਹੜੇ ਫੰਡ ਲੱਗਦੇ ਆ, ਪਿਛਲੀਆਂ ਸਰਕਾਰਾਂ 'ਚ ਵੀ ਲੱਗਿਆ, ਮੈਂ ਵੀ 16 ਲੱਖ ਰੁਪਏ ਜਿਹੜਾ ਦਿੱਤਾ ਹੋਇਆ, ਪਰ ਹਜੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਉਹਦਾ ਕਾਰਨ ਇਹ ਹੈ ਕਿ ਉੱਥੇ ਨਾ ਤਾਂ ਕੋਈ ਚੌਕੀਦਾਰ ਹੈ ਤੇ ਨਾ ਕੋਈ ਉੱਥੇ ਮਾਲੀ ਹੈ ਜਿਹੜਾ ਉਹਦੀ ਜਿਹੜੀ ਕੇਅਰ ਕਰ ਸਕੇ। ਸੋ ਹੁਣ ਕਿਉਂਕਿ ਮੈਂ ਫਿਰ ਗੱਲ ਕਰੂੰਗੀ ਕਿ ਹਾਊਸ ਤੇ ਡਿਪੈਂਡ ਕਰਦਾ ਸੀਗਾ, ਅੱਜ ਹਾਊਸ ਜਿਹੜਾ ਬਣਿਆ ਔਰ ਹਾਊਸ ਦੇ ਵਿੱਚ ਜਿਹੜਾ ਇਹਦਾ ਜਿਹੜਾ ਮਤਾ ਪਾ ਕੇ ਮੈਂ ਬੇਨਤੀ ਕਰੂੰਗੀ ਕਿ ਹਾਊਸ ਨੂੰ ਸਿਫਾਰਸ਼ ਵੀ ਕਰੂੰਗੀ ਕਿ ਸਟੇਡੀਅਮ ਦੇ ਲਈ ਤੇ ਪਾਰਕ ਦੇ ਲਈ ਜਿਹੜੇ ਮਾਲੀ ਰੱਖਣੇ ਆ ਜਾਂ ਜਿਹੜੇ ਚੌਕੀਦਾਰਾਂ ਦੀ ਜ਼ਰੂਰਤ ਹੈਗੀ ਹੈ, ਸੋ ਉਹਨਾਂ ਬੰਦਿਆਂ ਦਾ ਵੀ ਜਿਹੜਾ ਅਸੀਂ ਪ੍ਰਬੰਧ ਕਰਕੇ ਤੇ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ
ਇੱਕ ਦੋ ਜਿਹੜੇ ਸਰਵਿਸ ਰੋਡਾਂ ਨੇ ਜੀ ਆਪਣੀਆਂ।
ਨੈਸ਼ਨਲ ਹਾਈਵੇ ਦੀ ਗੱਲ ਕਰੀਏ ਨਾ,
ਜਿਹੜਾ ਨੈਸ਼ਨਲ ਹਾਈਵੇ 7 ਜਿਹੜਾ ਨਿਕਲਦਾ, ਉਹਦੀ ਜਿਹੜੀ ਮੇਨ ਰੋਡ ਹੈ ਉਹਦਾ ਜਿਹੜਾ ਕੰਮ ਆ ਜਿਹੜਾ ਕੰਪਲੀਟ ਹੋ ਚੁੱਕਿਆ। ਸੰਗਰੂਰ ਸਾਈਡ ਭਵਾਨੀਗੜ੍ਹ ਕ੍ਰਾਸ ਕਰਕੇ ਜਿਹੜਾ ਏਰੀਆ ਜਿਹੜਾ ਪੈਂਡਿੰਗ ਆ ਉਹਦਾ ਵੀ ਟੈਂਡਰ ਲੱਗਿਆ ਹੋਇਆ, ਤੇ ਉਹਦੇ ਨਾਲ ਹੀ ਜਿਹੜੀ ਇਹਨਾਂ ਦੀ ਮੇਨਟੇਨੈਂਸ ਆ, ਜਿਹੜੇ ਚਾਹੇ ਬਰਸਾਤੀ ਨਾਲੇ ਨੇ, ਜਿਹੜੇ ਚਾਹੇ ਗਰਿੱਲਾਂ ਨੇ ਜਾਂ ਜਿਹੜੀਆਂ ਸਰਵਿਸ ਰੋਡਸ ਨੇ, ਉਹਨਾਂ ਦੇ ਜਿਹੜਾ ਕੰਮ ਆ ਜਿਹੜਾ ਉਹ ਟੈਂਡਰ ਦੀ ਪ੍ਰਕਿਰਿਆ ਜਿਹੜੀ ਉਹਨਾਂ ਦੀ ਚੱਲ ਰਹੀ ਹੈ, ਉਹ ਕੰਪਲੀਟ ਹੋਣ ਦੇ ਨਾਲ ਹੀ ਜਿਹੜੇ ਉਹ ਚਾਹੇ ਉਹਨਾਂ ਦੀਆਂ ਜਿਹੜੇ ਰਿਪੇਅਰ ਕਰਨੇ ਨੇ ਬਰਸਾਤੀ ਨਾਲੇ ਜਾਂ ਗਰਿੱਲਾਂ ਨੇ ਜਾਂ ਲਾਈਟਾਂ ਨੇ ਜਿਹੜੀਆਂ, ਉਹ ਸਾਰੀਆਂ ਉਹਦੇ ਵਿੱਚ ਆ ਜਾਣੇ ਤੇ ਬੜੀ ਜਲਦੀ ਉਹਨੂੰ ਕੰਮ ਨੂੰ ਜਿਹੜਾ ਅਸੀਂ ਨੇਪਰੇ ਚੜਾਵਾਂਗੇ।
ਆਮ